ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਆਏ ਹਾਂ ਜੀ ਜਲੰਧਰ। ਜਲੰਧਰ ਨਾਨ ਖਾਣੇ ਸੀ ਗੁਰਸਿਮਰ ਨੇ ਤੇ ਆਪਾਂ ਆ ਗਏ ਜੀ। ਸੋ ਸੁਰਿੰਦਰ ਕੁਮਾਰ ਜੀ ਇੱਥੇ ਬਹੁਤ ਵਧੀਆ ਨਾਨ ਬਣਾਉਂਦੇ ਆ। ਪਹਿਲਾਂ ਮੈਂ
ਔਰ ਬਾਏ ਕਰ।
ਬਾਏ। ਦੋਸਤੋ, ਆਪਾਂ ਆਏ ਜੀ ਜਲੰਧਰ ਫੋਨ ਲੈਣ ਵਾਸਤੇ ਤੇ ਫੋਨ ਲੈਣਾ ਸੀ, ਫੋਨ ਆਪਾਂ ਲੈ ਲਿਆ ਜੀ ਚੱਡਾ ਮੋਬਾਈਲ ਹਾਊਸ ਤੋਂ। ਤੇ ਇਹ ਨੀਅਰ ਅਬਾਊਟ 57,000 ਦੇ ਨੀਅਰ ਅਬਾਊਟ ਆ ਫੋਨ। ਤੇ ਕਿਉਂਕਿ ਸੋ ਦੋਸਤੋ, ਇਹਨਾਂ ਨੂੰ ਲੱਗੀ ਸੀ ਭੁੱਖ ਤੇ ਇਹ ਕਹਿੰਦੇ ਕੁਛ ਖਾਣਾ ਵਾ, ਤੇ ਜ਼ਿਆਦਾ ਤੇ ਨਾਨ ਹੀ ਪਸੰਦ ਕਰਦੇ ਹੁੰਦੇ ਆ ਤੇ ਗੋਭੀ ਵਾਲੇ ਨਾਨ ਕਰਵਾਏ ਆ। ਸੋ ਦੋਸਤੋ, ਬਣਦੇ ਆ ਤੇ ਜੁੜੇ ਰਹੋ ਸਾਡੇ ਨਾਲ, ਦਿਖਾਉਂਦੇ ਆ। ਤੇ ਹਾਂਜੀ। ਗੁਰਸਿਮਰਨ ਨੂੰ ਬਹੁਤ ਭੁੱਖ ਲੱਗੀ ਆ ਤੇ ਚਾਰ ਹੀ ਖਾਈ ਜਾਂਦੀ ਆ, ਦੇਖੋ।
ਇਹਨੂੰ ਚਾਰ।
ਲਓ ਕੋਮਲ। ਸੋ
ਮੰਮਾ ਖਾਂਦੇ, ਮੰਮਾ।
ਦੂਸਰੀ ਪਲੇਟ ਵੀ ਆ ਗਈ ਆ। ਲਓ ਜੀ, ਬਹੁਤ ਟੇਸਟੀ ਬਣਾਉਂਦੇ ਆ ਭਾਜੀ।
ਸਹੀ ਹੈ।
ਦੋਸਤੋ, ਚੈੱਕ ਕਰਕੇ ਦਿਖਾਉਂਦੇ ਆ ਕਿ ਕਿੱਦਾਂ ਦੇ ਆ। ਸੋ ਜੁੜੇ ਰਹੋ ਸਾਡੇ ਨਾਲ। ਤੇ ਕੋਮਲ, ਕਿੱਦਾਂ ਦੇ ਸਵਾਦ ਹੈ?
ਬਹੁਤ ਸਵਾਦ।
ਟੇਸਟੀ ਹੈ। ਗੁਰਸਿਮਰਨ, ਕਿੱਦਾਂ, ਟੇਸਟੀ ਹੈ?
ਬਹੁਤ ਸਵਾਦ।
ਟੇਸਟੀ ਹੈ? ਹਾਂਜੀ, ਟੇਸਟੀ ਹੈ।
ਹਾਂਜੀ।
ਦੋਸਤੋ, ਚੈੱਕ ਕਰਕੇ ਦਿਖਾਉਂਦੇ ਆ ਕਿੱਦਾਂ ਦੇ ਆ। ਟੇਸਟੀ ਆ, ਬਹੁਤ ਸਵਾਦ ਦੋਸਤੋ। ਕਿਉਂਕਿ ਪਹਿਲਾਂ ਵੀ ਮੈਂ ਇੱਥੋਂ ਖਾ ਗਿਆ ਸੀ ਤੇ ਤਾਂ ਹੀ ਮੈਂ ਆਪਣੇ ਗੁਰਸਿਮਰਨ ਨੂੰ ਤੇ ਕੋਮਲ ਨੂੰ ਲੈ ਕੇ ਆਇਆ। ਤੁਸੀਂ ਵੀ ਆਓ ਤੇ ਇੱਥੇ ਆ ਕੇ ਨਾਨ ਆਲੂ ਵਾਲੇ ਟੇਸਟ ਕਰੋ। ਤਾਂ ਦੋਸਤੋ, ਹਾਂਜੀ ਦੋਸਤੋ, ਖਾਣਾ ਪੀਣਾ ਹੋ ਗਿਆ ਆਪਣਾ। ਦੋਸਤੋ, ਖਾਣਾ ਪੀਣਾ ਹੋ ਗਿਆ ਆਪਣਾ ਤੇ ਨਾਨ ਬਹੁਤ ਸਵਾਦ ਸੀ। ਹੁਣ ਆਪਾਂ ਚੱਲੇ ਆ ਗੁਰਸਿਮਰਨ ਨੂੰ ਗੋਲ ਗੱਪੇ ਖਵਾਉਣ। ਤੇ ਵੇਖੋ ਗੁਰਸਿਮਰ, ਕੀ ਖਾਣਾ? ਗੋਲ ਗੱਪੇ ਖਾਣੇ ਆ?
ਸੌਸ ਖਾ
ਤੇ ਤੁਸੀਂ ਕੀ ਖਾਣਾ ਕੋਮਲ?
ਬਸ।
ਬਸ ਗੋਲ ਗੱਪੇ।
ਪੇਟ ਫੁੱਲ ਹੋ ਗਿਆ, ਚਲੋ।
ਦੋ।
ਸੁਰਿੰਦਰ ਕੁਮਾਰ।
ਸੁਰਿੰਦਰ ਕੁਮਾਰ, ਦਿਲਖੁਸ਼ ਮਾਰਕੀਟ। ਦੋਸਤੋ, ਜਦੋਂ ਵੀ ਆਓ ਤੇ ਇੱਥੇ ਆ ਕੇ ਮਿਕਸ ਨਾਨ, ਕਿਸੇ ਵੀ ਪ੍ਰਕਾਰ ਦੇ ਆਲੂ ਨਾਨ, ਗੋਭੀ ਨਾਨ ਤੇ ਹੋਰ ਕਿਹੜੇ ਕਿਹੜੇ?
ਪਨੀਰ ਵਾਲੇ, ਗੋਭੀ ਵਾਲੇ, ਮਿਕਸ, ਚੂਰ ਚੂਰ, ਲੱਛੇ ਵਾਲੇ।
ਹਾਂਜੀ ਹਾਂਜੀ, ਬਹੁਤ।
ਆਲੂ ਪਿਆਜ਼।
ਹਾਂਜੀ, ਆਲੂ ਪਿਆਜ਼ ਸਪੈਸ਼ਲ।
ਸਪੈਸ਼ਲ।
ਇਹ ਰੋਡ ਆ ਜੀ ਦਿਲਖੁਸ਼ ਮਾਰਕੀਟ ਰੋਡ।
ਦਿਲਖੁਸ਼ਾ ਮਾਰਕੀਟ, ਪੁਰਾਣੀ ਕਚਹਿਰੀ।
ਹਾਂਜੀ ਹਾਂਜੀ, ਲਾਗੇ ਜੋਤੀ ਜੋਤੀ ਚੌਂਕ ਆ ਜੀ ਤੇ ਇਹਨਾਂ ਦੇ ਨਾਨ ਬਹੁਤ ਸਵਾਦ ਸੀ। ਸੋ ਦੋਸਤੋ, ਜਦੋਂ ਵੀ ਆਓ ਤੇ ਇੱਥੇ ਜ਼ਰੂਰ ਆਓ ਕਿਉਂਕਿ
ਇਸ ਤਰ੍ਹਾਂ ਜਿਹੜਾ ਖਾ ਲੈਂਦਾ ਨਾ, ਉਹ ਸਾਨੂੰ ਲੱਭਦਾ ਵਾ। ਦੇਖੋ, ਚਟਨੀ, ਅਚਾਰ, ਸਭ ਕੁਛ ਮੂਲ ਬਟਰ ਆ।
ਹਾਂਜੀ, ਹਾਂ, ਨਾਲ ਟਿੱਕੀ ਵੀ ਦਿੰਦੇ ਆ ਜੀ, ਅਚਾਰ, ਸਾਰਾ ਕੁਝ ਬਹੁਤ ਵਧੀਆ। ਅੰਦਰ ਭਾਈ ਤਿਆਰ ਕਰਦੇ ਪਏ ਆ। ਇਹ ਸਾਰੇ ਮਸਾਲੇ ਐਡ ਕਰਦੇ ਭਾਜੀ ਵਿੱਚ। ਤੇ ਕਿਹੜੇ ਕਿਹੜੇ ਮਸਾਲੇ ਆ ਭਾਈ ਤੁਸੀਂ ਐਡ ਕਰਦੇ?
ਹਾਂਜੀ।
ਕਿਹੜੇ ਕਿਹੜੇ ਮਸਾਲੇ ਆ?
ਜਿੱਦਾਂ ਜੀਰਾ, ਧਨੀਆ,
ਜੀਰਾ, ਧਨੀਆ, ਓਕੇ ਓਕੇ, ਠੀਕ।
ਕਾਲੀ ਮਿਰਚ।
ਦੋਸਤੋ, ਸਭ ਤੋਂ ਮੇਨ ਗੱਲ ਹੁੰਦੀ ਹੈ ਸਫਾਈ ਦੀ। ਸਫਾਈ ਇਹਨਾਂ ਦੀ ਬਹੁਤ ਆ ਜੀ। ਸੋ ਇੱਥੇ ਕਰਤਾਰਪੁਰ ਰੁਕੇ ਆ ਜੀ। ਗੁੜੀਆ ਕਹਿੰਦੀ ਮੈਂ ਕੌਫੀ ਪੀਣੀ ਆ ਤੇ ਮੈਂ ਕਿਹਾ ਚਲੋ ਕੌਫੀ ਪੀ ਲੈਂਦੇ ਆ। ਤੇ ਗੁਰਸਿਮਰ, ਕੌਫੀ ਪੀਣੀ ਆ ਪੁੱਤ? ਹੈਂ? ਇੱਧਰ ਇੱਧਰ ਦੱਸ, ਕੌਫੀ ਪੀਣੀ ਆ? ਅੱਛਾ ਜੀ, ਠੀਕ ਹੈ ਜੀ। ਤੇ ਸੋ ਠੰਡ 'ਚ ਪੀ ਲੈਣੀ ਚਾਹੀਦੀ ਹੈ ਜੀ ਕੌਫੀ ਵੀ। ਸੋ ਹਾਂਜੀ ਗੁਰਸਿਮਰ, ਕੀ ਕਹਿੰਦੇ ਆ? ਹਾਂ, ਚੀਜੀ ਵੀ ਇਹ 'ਚ ਕਹਿ ਤੂੰ ਚੀਜੀ ਖਾਣੀ। ਹਾਂ। ਸੋ ਦੋਸਤੋ, ਜੁੜੇ ਰਹੋ ਸਾਡੇ ਨਾਲ। ਸੋ ਟਾਈਮ ਵੀ ਕਾਫੀ ਹੋ ਚੁੱਕਾ ਹੈ, 5 ਕੁ ਵੱਜ ਗਏ ਲੱਗਦਾ ਸ਼ਾਮ ਦੇ। ਸੋ ਘਰ ਪਹੁੰਚਦਿਆਂ ਪਹੁੰਚਦਿਆਂ ਟਾਈਮ ਲੱਗ ਜਾਣਾ। ਸੋ ਉੱਥੇ ਵੀ 10-15 ਮਿੰਟ ਲੱਗਣਗੇ। ਫੋਨ ਆ ਗਿਆ। ਹੈਲੋ, ਹਾਂਜੀ। ਤੋਂ ਕਰਤਾਰਪੁਰ ਅਰੋੜਾ ਸਵੀਟ ਸ਼ਾਪ ਤੇ ਰੁਕੇ ਹਾਂ ਜੀ ਕੌਫੀ ਪੀਣ ਵਾਸਤੇ। ਸੋ ਗੁਰਸਿਮਰ ਨੇ ਪੀਣੀ ਸੀ ਕੌਫੀ। ਸੋ ਤੁਸੀਂ ਦੇਖ ਸਕਦੇ ਹੋ ਇਹ ਬਹੁਤ ਸੁੰਦਰ ਮਠਿਆਈਆਂ। ਸੋ ਜਦੋਂ ਵੀ ਆਓ ਤੇ ਜੀਟੀ ਰੋਡ ਦੇ ਉੱਤੇ ਦੁਕਾਨ ਆ Arora sweet shop, Arora sweet shop. ਦੋਸਤੋ, ਜਦੋਂ ਵੀ ਆਓ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਮਠਿਆਈਆਂ ਇੱਥੋਂ ਲੈ ਸਕਦੇ ਹੋ। ਵੇਸਣ ਇੱਧਰ।
Arora Sweets and Dairy shop ਦਾ ਨਾਮ ਹੈ।
ਹਾਂਜੀ, ਕਰਤਾਰਪੁਰ GT road.
Kartarpur.
Okay okay, ਠੀਕ ਠੀਕ। ਰਸਮਲਾਈ ਦੋਸਤੋ, ਹਰ ਇੱਕ ਤਰ੍ਹਾਂ ਦੀ ਰਸਮਲਾਈ, ਗਰਮ ਗਰਮ ਗੁਲਾਬ ਜਾਮੁਨ ਵੀ ਤੁਹਾਨੂੰ ਮਿਲਣਗੇ। ਪੀਓ ਕੌਫੀ। ਕੀ ਖਾਂਦੇ ਆ ਮੇਰਾ ਪੁੱਤ? ਚੀਜੀ ਖਾਣਾ ਵਾ? ਕੁਰਕੁਰੇ ਖਾ। ਆਪਾਂ ਕਰਦੇ ਆ ਟੇਸਟ। ਮੌਸਮ ਠੰਡ ਦਾ ਆ ਜੀ, ਤੇ ਆਜੋ ਤੁਸੀਂ ਵੀ ਪੀਓ ਤੇ ਸ਼ੇਅਰ ਕਰੋ। ਠੰਡ ਦੇ ਦਿਨਾਂ 'ਚ ਕੌਫੀ ਵੈਸੇ ਵੀ ਬਹੁਤ ਸਵਾਦ ਲੱਗਦੀ ਆ। ਤੇ ਦੋਸਤੋ, ਇੱਥੇ ਬਲੌਗ ਦੀ ਸਮਾਪਤੀ ਕਰਦੇ ਆ ਤੇ I hope ਕਿ ਤੁਹਾਨੂੰ ਇਹ ਬਲੌਗ ਪਸੰਦ ਆਇਆ ਹੋਵੇਗਾ, ਤੇ ਜੇ ਵਧੀਆ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।